ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਪਿੰਡ ਆਸਲ ਉਤਾੜ ਵਿਖੇ ਸਾਬਕਾ ਸਰਪੰਚ ਜਥੇਦਾਰ ਤਾਰਾ ਸਿੰਘ ਆਸਲ ਦੇ ਗ੍ਰਹਿ ਵਿਖੇ ਭਾਰੀ ਇਕੱਤਰਤਾ ਹੋਈ। ਇਸ ਮੌਕੇ ਸੁਖਰਾਜ ਸਿੰਘ ਬੀਏ, ਸਾਬਕਾ ਚੇਅਰਮੈਨ ਭਗਵੰਤ ਸਿੰਘ ਕੰਬੋਕੇ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਪਹੁੰਚੇ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਸੁਰਿੰਦਰ ਸਿੰਘ ਜੱਸ, ਬਲੀ ਸਿੰਘ, ਡਾਕਟਰ ਗੁਰਮੁਖ ਸਿੰਘ, ਸਰਬਜੀਤ ਸਿੰਘ, ਗੁਰਸੇਵਕ ਸਿੰਘ ਤੋਂ ਇਲਾਵਾ ਪਿੰਡ ਆਸਲ ਉਤਾੜ ਦੇ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ, ਵਲੰਟੀਅਰ ਅਤੇ ਵਰਕਰ ਸਾਥੀ ਹਾਜ਼ਰ ਸਨ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆਪਣੇ ਜਿੰਨੇ ਵੀ ਗਰੀਬ ਪਰਿਵਾਰ ਆ ਜਾਂ ਜਨਰਲ ਕੈਟਾਗਰੀ ਦੇ ਲੋਕ ਆ, ਆਪਾਂ ਨੂੰ ਹੁਣ ਤੱਕ ਜਿਹੜਾ ਬਿਜਲੀ ਦਾ ਬਿੱਲ ਆ ਉਹ ਜ਼ੀਰੋ ਹੀ ਤਕਰੀਬਨ ਆ ਰਿਹਾ ਵਾ। ਤੇ ਸਰਕਾਰ ਨੇ, ਮਾਨ ਸਾਹਿਬ ਨੇ ਆਪਾਂ ਨੂੰ ਜਿਹੜਾ ਵਿਸ਼ਵਾਸ ਦਿਵਾਇਆ ਸੀ, ਉਹਦੇ ਮੁਤਾਬਕ ਆਪਣੀਆਂ ਉਹ ਸ਼ਰਤਾਂ ਪੂਰੀਆਂ ਕਰਦੇ ਜਾ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਚੱਲਦੀ ਨੂੰ ਸਿਰਫ ਦੋ ਸਾਲ ਹੋਏ ਵੀਰੋ, ਤੇ ਅਗਲੇ ਤਿੰਨ ਸਾਲ ਵੀ ਆਪਣੇ ਕੋਲ ਆ। ਤੇ ਜੇ ਆਪਾਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਆਪਾਂ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤੇ ਉਹਦੇ ਵਿੱਚ ਵੀ ਆਪਾਂ ਨੂੰ ਇਹੋ ਹੋਊਗਾ ਵੀ ਆਪਣਾ ਜਿਹੜਾ ਬਾਰਡਰ ਏਰੀਆ ਦਾ ਜੋ ਵੀ ਪ੍ਰੋਜੈਕਟ ਆ ਜਾਂ ਜੋ ਵੀ ਗ੍ਰਾਂਟ ਆ, ਆਪਾਂ ਵੱਧ ਤੋਂ ਵੱਧ ਲੈ ਸਕਦੇ ਆ, ਤੇ ਉਹਦੇ ਵਿੱਚ ਆਪਣਾ ਬਾਰਡਰ ਏਰੀਆ ਦੀ ਸੁਣੀ ਜਾਊਗੀ। ਇੰਨੀਆਂ ਗੱਲਾਂ ਦਾ ਕਹਿੰਦਾ ਹੋਇਆ ਮੈਂ ਸ਼ਮਾ ਦਾ ਜਾਜਕ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨੇ ਇੱਥੋਂ ਜਿਹੜੇ ਉਮੀਦਵਾਰ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਨੂੰ ਇੱਥੋਂ ਖਿਲਾਰਿਆ ਵਾ ਔਰ ਆਪਣੇ ਹਲਕੇ ਦੇ ਜੋ ਨੁਮਾਇੰਦਗੀ ਕਰ ਰਹੇ ਨੇ ਸਰਦਾਰ ਸਰਵਣ ਸਿੰਘ ਜੀ ਧੁੰਨ ਸਾਹਿਬ, ਉਹਨਾਂ ਦੀ ਦੇਖ ਰੇਖ ਹੇਠ ਹਲਕਾ ਖੇਮਕਰਨ ਤੋਂ ਆਪਾਂ ਸਾਰੇ ਹੀ ਉਹਨਾਂ ਦੇ ਨਾਲ ਸਪੋਰਟ ਦੇ ਵਿੱਚ ਆ ਔਰ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਹਲਕੇ ਦੇ ਵਿੱਚੋਂ ਵੱਡੀ ਲੀਡ ਤੇ ਜਿਤਾਈਏ। ਔਰ ਇਸੇ ਤਰ੍ਹਾਂ ਹੀ ਹਰੇਕ ਪਿੰਡ ਦੇ ਵਿੱਚ, ਹਰੇਕ ਕਸਬੇ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਪੂਰਾ ਜ਼ੋਰ ਚੱਲ ਰਿਹਾ ਹੈ ਵੀ ਆਪਣੇ ਜਿਹੜੀ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਜਿੰਨੇ ਵੀ ਉਦੋਂ ਵਾਅਦੇ ਕੀਤੇ ਉਹ ਤਕਰੀਬਨ ਸਾਰੇ ਦੇ ਸਾਰੇ ਪੂਰੇ ਹੋ ਚੁੱਕੇ ਨੇ। ਸਿਰਫ ਇੱਕ ਵਾਅਦਾ ਬਾਕੀ ਆ, ਜਿਹੜਾ ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਦਾ ਜਿਹੜਾ ਗਰੰਟੀ ਦਿੱਤੀ ਸੀ, ਸਿਰਫ ਉਹ ਇੱਕ ਰਹਿ ਗਿਆ। ਉਹ ਵੀ ਬਹੁਤ ਜਲਦੀ ਜਿਹੜਾ ਪੂਰਾ ਹੋਣ ਜਾ ਰਿਹਾ ਹੈ। ਕੁਝ ਹੀ ਮਹੀਨੇ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਉਹ ਵੀ ਜਿਹੜਾ ਗਰੰਟੀ ਦਿੱਤੀ ਇੱਕ ਹਜ਼ਾਰ ਰੁਪਏ ਦੀ ਬੀਬੀਆਂ ਨੂੰ, ਉਹ ਵੀ ਪੂਰਾ ਹੋਣ ਜਾ ਰਿਹਾ ਹੈ। ਆਪਾਂ ਸਾਰਿਆਂ ਨੂੰ ਪਤਾ ਹੈ ਪਹਿਲੀਆਂ ਸਰਕਾਰਾਂ ਦੇਖਦੇ ਰਹੇ ਹਾਂ, ਕਾਂਗਰਸ ਦੀਆਂ ਸਰਕਾਰਾਂ ਵੀ ਆਈਆਂ, ਅਕਾਲੀ ਦਲ ਦੀਆਂ ਸਰਕਾਰਾਂ ਵੀ ਆਈਆਂ। ਆ ਸਾਡੇ ਕਿਸਾਨ ਵੀਰ ਵੀ ਬੈਠੇ ਨੇ। ਕਿਸਾਨ ਵੀਰ ਨੂੰ ਪਤਾ ਹੈ, ਜਦੋਂ ਆਹ ਦਿਨ ਹੁੰਦੇ ਸੀ ਤੇ ਸਾਡੇ ਵੀਰ ਕਈ ਜਿਹੜੇ ਪਨੀਰੀਆਂ ਬੀਜੀਆਂ ਹੁੰਦੀਆਂ ਸੀ, ਡਰੰਮੀ ਦੀਆਂ ਸਪਰੇਆਂ ਨਾਲ ਪਾਣੀ ਦਾ ਛਿੜਕਾਅ ਕਰਕੇ ਉਹਨਾਂ ਨੂੰ ਪਾਲਦੇ ਸੀ। ਪਰ ਇਹ ਇੱਕ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਜਿਹੜੀ ਬਿਲਕੁਲ ਬੱਤੀ ਲਗਾਤਾਰ ਚੱਲ ਰਹੀ ਆ ਤੇ ਚੱਲ ਵੀ ਜਦੋਂ ਦੀ ਸਰਕਾਰ ਬਣੀ ਹੈ, ਦਿਨੇ ਕਿਸਾਨਾਂ ਨੂੰ ਬੱਤੀ ਦਿੱਤੀ ਜਾਂਦੀ ਆ। ਕਿਉਂ ਸਾਰਿਆਂ ਵੀਰਾਂ ਨੇ, ਸਾਡੇ ਜਿੰਨੇ ਵੀ ਕਿਸਾਨ ਵੀਰ ਨੇ, ਸਾਰਿਆਂ ਨੇ ਪੈਲੀਆਂ ਭਰ ਕੇ, ਪੈਲੀਆਂ ਐ ਵਾਹ ਕੇ ਜਿਹੜਾ ਝੋਨੇ ਦੀ ਬਿਜਾਈ ਵਾਸਤੇ ਬਿਲਕੁਲ ਤਿਆਰ ਕੀਤੀਆਂ ਹੈ। ਔਰ ਕਿਤੇ ਤੁਸੀਂ ਦੇਖ ਲਓ ਜਾ ਕੇ।
ਸਰਦਾਰ ਤਾਰਾ ਸਿੰਘ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ ਇਕੱਤਰ ਹੋਈ ਸਾਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪਾਂ ਨੂੰ ਅੱਜ ਤੋਂ ਪਹਿਲਾਂ ਜਿੰਨੇ ਵੀ ਐਮਪੀ ਮਿਲਦੇ ਰਹੇ ਆ, ਸਾਰੇ ਦੂਰ ਤੋਂ ਮਿਲਦੇ ਰਹੇ ਆ। ਐਤਕੀ ਆਪਣੇ ਇਲਾਕੇ ਦੇ ਪੱਟੀ ਦੇ ਆ, ਤੇ ਪੱਟੀ ਆਪਾਂ ਸਾਰਿਆਂ ਨੂੰ ਕੰਮ ਕੋਈ ਨਾ ਕੋਈ ਪਿਆ ਹੀ ਰਹਿੰਦਾ ਵਾ ਕਿ ਆਪਾਂ ਉਹਨੂੰ ਘਰੋਂ ਜਾ ਕੇ ਜਦੋਂ ਮਰਜ਼ੀ ਬਾਂਹ ਫੜ ਸਕਦੇ ਆ ਉਹਦੀ। ਜਿਸ ਤਰ੍ਹਾਂ।
ਕੋਈ ਸਿੱਖਿਆ ਸੀ ਸਰਦਾਰ ਤਾਰਾ ਸਿੰਘ ਆਸਲ ਦੇ ਗ੍ਰਹਿ ਵਿਖੇ ਸਾਡਾ ਛੋਟਾ ਭਾਈ ਜੱਸ, ਵੱਡਾ ਭਾਈ ਜੱਸ, ਬਾਕੀ ਸਾਰੀ ਟੀਮ ਆਸਲ ਪਿੰਡ ਦੀ, ਕਿਉਂਕਿ ਜੇ ਮੈਂ ਨਾਂ ਲਵਾਂ ਤਾਂ ਸਾਰੇ ਮੇਰੇ ਭਰਾ ਤੇ ਫੌਜੀ ਸਾਹਿਬ ਸਾਰੇ ਬੈਠੇ ਆ। ਕਿਹਦਾ ਕਿਹਦਾ ਮੈਂ ਨਾਂ ਪੜੀ ਸੌ ਬੈਠਾ, ਸਾਰਿਆਂ ਨੂੰ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਵੱਲੋਂ, ਖਾਸ ਕਰਕੇ ਆਸਲ ਪਿੰਡ ਵੱਲੋਂ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਇੱਥੇ ਆਏ ਆ, ਉਹਨੇ ਆਪਾਂ ਜੀਆਂ ਕਹਿੰਦੇ ਆ। ਆਸਲਾ ਵਾਲਿਓ ਪਕੌੜੇ ਲੇਟ ਖਵਾਏ ਜੀ, ਬਹੁਤ ਲੇਟ ਜੇ, ਗੁੱਸਾ ਨਾ ਕਰ ਲਿਓ, ਬੜੇ ਲੇਟ ਜੇ, ਦੋ ਮਹੀਨੇ ਗੱਡੀਆਂ ਨਹੀਂ ਹੁੰਦੇ ਰਹੇ ਆ। ਆਹ ਕਿਹਾ ਵੀ ਆਸਲਾ ਵਾਲੇ ਪਕੌੜੇ ਖਾਣੇ ਨਹੀਂ ਜਾਂਦੇ। ਸ਼ੁਕਰ ਹੋਇਆ ਤੁਸੀਂ ਵੀ ਜਾਗੇ, ਤੁਹਾਨੂੰ ਜਾਗ ਆਈ, ਨਹੀਂ ਤਾਂ ਦਿਨ ਤੇ ਰਿਹਾ ਕੱਲ੍ਹ ਦਾ। ਚਲੋ ਵਧਾਈ ਤੁਹਾਨੂੰ, ਅੱਜ ਵੀ ਕੋਈ ਟਾਈਮ ਹੈਗਾ, ਕੋਈ ਗੱਲ ਨਹੀਂ। ਤੇ ਇਸ ਕਰਕੇ ਵੱਡਾ ਨਗਰ ਆ, ਵੱਡੀਆਂ ਡਿਊਟੀਆਂ ਸੰਭਾਲਣੀਆਂ, ਸਾਰੇ ਵਰਕਰ ਸਾਹਿਬਾਂ ਨੇ ਡਿਊਟੀਆਂ। ਧੁੰਨ ਸਾਹਿਬ ਤੁਹਾਨੂੰ ਸੰਬੋਧਨ ਹੋਣ ਤੇ ਆਏ ਆ, ਤੁਹਾਨੂੰ ਬੇਨਤੀਆਂ ਕਰਨ ਆਏ ਆ ਵੀ ਗੁਆਂਢੀ ਭਰਾ ਦੇਖੋ, ਆਪਾਂ ਬੜੀਆਂ ਬੜੀ ਸਾਂ ਸਾਰੇ ਆਪਾਂ ਮਿਹਨਤਾਂ ਕਰਦੇ ਰਹੇ ਆ। ਆਪਾਂ ਕੋਈ ਨਾਲੇ ਠੱਗੀ ਮਾਰਦਾ ਰਿਹਾ, ਕੋਈ ਇਧਰੋਂ ਠੱਗੀ ਮਾਰ ਗਿਆ, ਕੋਈ ਡਿੰਪਾ ਆ ਗਿਆ, ਕੋਈ ਦੂਜਾ ਆ ਗਿਆ। ਪਹਿਲੀ ਵਾਰੀ ਬੜੀ ਸਮਝਣ ਵਾਲੀ ਗੱਲ ਆ, ਇਹ ਵੋਟਰਾਂ ਨੂੰ ਦੱਸੋ, ਪਹਿਲੀ ਵਾਰੀ ਆਪਣਾ ਪੱਟੀ ਹਲਕੇ ਦਾ ਐਮਪੀ ਆ ਰਿਹਾ, ਗੁਆਂਢੀ ਭਰਾ। ਇਸ ਕਰਕੇ ਉਹਦੇ ਵਾਸਤੇ ਆਪਾਂ ਮਿਹਨਤ ਕਰਨੀ ਆ। ਜਿੰਨੀ ਟੀਮ ਹੈ ਆਸਲ ਪਿੰਡ ਦੀ, ਭਰਾਓ, ਜਿੰਨੀ ਆਸਲ ਪਿੰਡ ਦੀ ਟੀਮ ਆ, ਸਾਰੀ ਟੀਮ ਸਾਰੀ ਟੀਮ ਨੂੰ ਵਧਾਈ ਦਿੰਦੇ ਇਸ ਗੱਲ ਦੀ ਵੀ ਤਗੜੇ ਹੋ ਜਾਓ। ਤੁਸੀਂ ਇੱਥੇ ਆਏ ਜੇ, ਤੁਹਾਨੂੰ ਜਿੰਨੀ ਵੱਡੀ ਸੰਗਤ ਆਈ ਆ, ਬਹੁਤ ਵੱਡੀ ਸੰਗਤ ਆਈ ਆ, ਉਹਨਾਂ ਨੂੰ ਧੁੰਨ ਸਾਹਿਬ ਨੇ ਸੰਬੋਧਨਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਆਸਲ ਪਿੰਡ ਦੇ ਨਿਵਾਸੀਆਂ ਨੂੰ ਸੰਬੋਧਨ ਹੋਣਗੇ। ਉਸ ਤੋਂ ਪਹਿਲਾਂ ਆਸਲਾ ਵਾਲਿਓ ਇੱਕ ਜੈਕਾਰਾ ਛੱਡ ਦਿਓ ਔਰ ਧੁੰਨ ਸਾਹਿਬ ਨੂੰ ਦੱਸ ਦਿਓ।
ਸਰਦਾਰ ਭਗਵੰਤ ਸਿੰਘ ਚੇਅਰਮੈਨ, ਇਹ ਤੁਹਾਨੂੰ ਸੰਬੋਧਨ ਹੋਣਗੇ ਸਰਦਾਰ ਭਗਵੰਤ ਸਿੰਘ ਚੇਅਰਮੈਨ ਸਾਹਿਬ।
ਆਪਾਂ ਕੋਈ ਵੇਟ ਵੀ ਆਪਾਂ ਕਰਨੀ ਆ, ਕਿਉਂਕਿ ਸਾਡੀ ਉਹ ਭੈਣ ਜੀ ਲਾਲ ਜੀ ਭੁੱਲਰ ਸਾਹਿਬ ਜਿਹੜੇ ਮੈਸੇਜ ਨੇ, ਬੀਬੀ ਸਿੰਦਰ ਕੌਰ ਭੁੱਲਰ ਵੀ ਦਸ ਪੰਦਰਾਂ ਮਿੰਟਾਂ ਪਹੁੰਚਣ ਵਾਲੇ ਆ। ਉਹਨਾਂ ਦਾ ਵੀ ਆਪਾਂ ਸਵਾਗਤ ਵੀ ਕਰਨਾ। ਉਹ ਆਪਣੇ ਕੋਲ ਵੋਟਾਂ ਵਾਸਤੇ ਆ ਰਹੇ ਆ, ਆਪਣੀ ਮਦਦ ਮੰਗਣ ਆ ਰਹੇ ਆ। ਆਪਾਂ ਉਹਨਾਂ ਨੂੰ ਮਦਦ ਵੀ ਵਾਸਤੇ ਉਹ ਆਉਣਾ, ਉਹਨਾਂ ਨੇ ਤੁਹਾਨੂੰ ਬੇਨਤੀਆਂ ਕਰਨੀਆਂ।
ਸਾਰੇ ਹੀ ਸਾਡੇ ਲੀਡਰਾਂ ਦਾ ਬਲੀ ਸੋ ਬੈਠਾ ਗੁਰਸੇਵਕ, ਸਾਡੇ ਜਿੰਨੇ ਵੀ ਤੁਸੀਂ ਗੁਰਮੁਖ ਸੋਹਣੀ ਡਾਕਟਰ ਸਾਹਿਬ, ਜਿੰਨੇ ਵੀ ਭਰਾ ਸਾਡੇ ਆਮ ਆਦਮੀ ਦੀ ਇੱਥੇ ਟੀਮ ਆ, ਮੈਂ ਉਹਨਾਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਭਾਈ ਮੈਂ ਤੁਹਾਡਾ ਭਰਾ ਵਾਂ, ਤੁਸੀਂ ਮੈਨੂੰ ਭਰਾ ਸਮਝਦੇ ਤੇ ਮੈਂ ਕਦੀ ਤੁਹਾਡੇ ਵਿੱਚ ਐਮਐਲਏ ਬਣ ਕੇ ਥੋੜਾ ਆਉਣਾ, ਤੁਹਾਡਾ ਭਰਾ ਬਣ ਕੇ ਆਉਣਾ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਬੱਚਾ ਬਣ ਕੇ ਵਿਚਰਦਾ। ਤੇ ਮੇਰੇ ਵੀਰੋ, ਆਓ ਰਲ ਕੇ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਈਏ। ਸਤਿਕਾਰਯੋਗ ਵੀਰੋ, ਪੰਜਾਬ 'ਚ ਵੀ ਸਰਕਾਰ ਆਪਣੀ ਹੈ ਤੇ ਦਿੱਲੀ 'ਚ ਵੀ ਸਰਕਾਰ ਜਿਹੜੀ ਹੈ ਉਹ ਆਪਣੀ ਬਣੂਗੀ, ਕਿਸੇ ਗੱਲ ਦੀ ਘਾਟ ਨਹੀਂ ਰਹਿਣੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਸੰਸਾਰ ਸਰਵਣ ਸਿੰਘ ਧੁੰਨ ਸਾਹਿਬ, ਬੋਲੇ ਸੋ ਨਿਹਾਲ। ਹੁਣ ਭਰਾਵੋ, ਧੁੰਨ ਸਾਹਿਬ ਦੇ ਛੇ ਪ੍ਰੋਗਰਾਮ ਅੱਗੇ ਹੀ ਜਾ ਰਹੇ ਆ। ਹੁਣ ਸਾਡੇ ਭੈਣ ਜੀ ਬੀਬੀ ਸਿਮਰਨ ਕੌਰ ਭੁੱਲਰ ਸਾਹਿਬ ਆ ਰਹੇ ਆ, ਉਹਨਾਂ ਵਿਚਾਰ ਸੁਣ ਕੇ ਜਾਣਾ। ਧੁੰਨ ਸਾਹਿਬ ਨੂੰ ਛੁੱਟੀ ਦਿਓ। ਆਓ।